ਅੱਜ ਵੰਦੇ ਭਾਰਤ ਟ੍ਰੇਨ ਹੈ ਜਿਹੜੀ ਜਿਹੜੀ ਆਲਰੇਡੀ ਇੱਕ ਟ੍ਰੇਨ ਪਹਿਲਾਂ ਵੀ ਅ, ਦਿੱਲੀ ਤੋਂ ਮਾ- ਮਾਤਾ ਵੈਸ਼ਨੋ ਦੇਵੀ ਕਟੜਾ ਜਾਂਦੀ ਹੈ, ਉਹਦਾ ਵੀ ਜਿਹੜਾ ਸਟਾਪੇਜ ਹੈ ਜਲੰਧਰ ਦੇ ਵਿੱਚ ਨਹੀਂ ਹੈ। ਜਿਹੜੀ ਨਵੀਂ ਟ੍ਰੇਨ ਸ਼ੁਰੂ ਹੋਣੀ ਸੀ, ਜਿਸ ਦਿਨ ਇਸ ਟ੍ਰੇਨ ਦਾ ਸ਼ਡਿਊਲ ਆਇਆ ਤਾਂ ਦਿੱਲੀ ਤੋਂ ਅੰਮ੍ਰਿਤਸਰ ਤੱਕ ਦੀ, ਇਹਦੇ ਵਿੱਚ ਵੀ ਜਲੰਧਰ ਦੇ ਵਿੱਚ ਜਿਹੜਾ ਹਾਲਟ ਸਟਾਪੇਜ ਨਹੀਂ ਸੀ। ਤਾਂ ਸਾਰੇ ਜਲੰਧਰ ਨਿਵਾਸੀਆਂ ਦੀਆਂ ਭਾਵਨਾਵਾਂ, ਵਪਾਰੀ ਵਰਗ, industrialist, Jalandhar N R I hub ਹੈ, ਇੱਥੇ ਹੋਰ ਅ, ਕਿੰਨੇ ਤਰ੍ਹਾਂ ਦੇ ਜਿਹੜੇ ਵੀ ਆਈ ਪੀ ਜਾਂ ਦੂਸਰੇ ਲੋਕ ਜਿਹੜੇ ਰੂਟੀਨ ਦੇ ਵਿੱਚ ਜਲੰਧਰ ਤੋਂ ਦਿੱਲੀ ਸਫ਼ਰ ਕਰਦੇ ਆ, ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਅ, ਅ, ਮੇਰੀ ਡਿਊਟੀ ਬਣਦੀ ਸੀ ਕਿ ਮੈਂ ਜਲੰਧਰ ਦੇ ਹਾਲਟ ਦੇ ਲਈ ਪ੍ਰਯਾਸ ਕਰਾਂ। ਸੋ ਅ, ਸਾਡੇ ਮਾਨਨੀय ਰੇਲ ਮੰਤਰੀ ਸ਼੍ਰੀ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦੇ ਨਾਲ ਮੈਂ ਦੋ ਤਿੰਨ ਵਾਰ ਮੁਲਾਕਾਤ ਕੀਤੀ ਤਾਂ ਅ, ਪਿਛਲੀ ਜਿਹੜੀ ਟ੍ਰੇਨ ਸੀ ਉਹਦਾ ਸਟਾਪੇਜ ਤਾਂ ਨਹੀਂ ਮਿਲਿਆ, ਪਰ ਜਿਹੜੀ ਨਵੀਂ ਟ੍ਰੇਨ ਸ਼ੁਰੂ ਹੋਈ ਹੈ ਇਹਦਾ ਜਿਹੜਾ ਸਟਾਪੇਜ ਹੈ ਸ਼ਡਿਊਲ ਦੇ ਵਿੱਚ ਪੈ ਗਿਆ। ਸੋ ਮੈਂ ਪੂਰੇ ਜਲੰਧਰ ਵੱਲੋਂ ਮਾਨਨੀय ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਲੰਧਰ ਨਿਵਾਸੀਆਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਜਲੰਧਰ ਦੇ ਵਿੱਚ ਸਾਨੂੰ ਇਸ ਟ੍ਰੇਨ ਦਾ ਜਿਹੜਾ ਹਾਲਟ ਦਿੱਤਾ। ਔਰ ਮੈਨੂੰ ਅ, ਖੁਸ਼ੀ ਹੈ ਕਿ ਇਸ ਟ੍ਰੇਨ ਦੇ ਰੁਕਣ ਦੇ ਨਾਲ ਜਿੱਥੇ ਜਲੰਧਰ ਅ, ਦੇ ਵਪਾਰੀਆਂ ਨੂੰ, ਜਲੰਧਰ ਦੇ ਲੋਕਾਂ ਨੂੰ, ਜਲੰਧਰ ਦੇ ਸਾਰੇ ਜਿੰਨੇ ਵੀ ਸਾਥੀ ਐਨ ਆਰ ਆਈ ਭਰਾ ਸਾਡੇ, ਉਹਨਾਂ ਨੂੰ ਫਾਇਦਾ ਹੋਏਗਾ। ਇਹਦੇ ਨਾਲ ਨਾਲ ਸਾਰੇ ਲੋਕਾਂ ਦੇ ਵਿੱਚ ਜਿਹੜੀ ਇਸ ਗੱਲ ਦੀ ਬੜੀ ਖੁਸ਼ੀ।
ਪਰੇਡ ਦੇ ਵਿੱਚ Punjab ਦੀ ਝਾਕੀ ਵੀ ਹੋਈ।
ਦੇਖੋ, ਗੱਲ ਹੈ ਕਿ ਜਿਹੜੇ ਲੋਕ ਕੱਲ੍ਹ ਜਿਨ੍ਹਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਕਿ ਇਹ ਟ੍ਰੇਨ ਜਲੰਧਰ 'ਚ ਸਟਾਪ ਕਰਾਉਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਹੱਥ ਹੈ, ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਮੰਨਦੇ ਹਾਂ ਕਿ ਤੁਹਾਡਾ ਹੀ ਹੱਥ ਹੈ, ਕਿਰਪਾ ਕਰਕੇ ਜਿਹੜੇ Punjab ਦੇ ਬਣਦੇ ਪੈਸੇ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਜਿਹਦੇ ਕਰਕੇ ਸਾਡੇ ਮੰਡੀਆਂ ਦੀ ਡਿਵੈਲਪਮੈਂਟ ਰੁਕੀ ਹੈ, ਐਨ ਐਨ ਐਚ ਐਮ ਦਾ, ਸਾਡਾ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਹੈ, ਕਰੀਬ ਮਿਲਾ ਕੇ ਅੱਠ ਹਜ਼ਾਰ ਕਰੋੜ ਰੁਪਈਆ ਬਣਦਾ। ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ Punjab ਦੇ ਹੈੱਡ ਹੈ, ਮਾਨਨੀय ਸਾਡੇ ਵੱਡੇ ਭਾਈ ਸਾਹਿਬ ਨੇ ਸੁਨੀਲ ਜਾਖੜ ਜੀ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕਿਰਪਾ ਕਰਕੇ ਉਹ ਦਿੱਲੀ ਦੀ ਜਿਹੜੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਉਹਦੇ ਵਿੱਚ ਜਾ ਕੇ ਆਵਾਜ਼ ਉਠਾਉਣ ਔਰ Punjab ਦੇ ਬਣਦੇ ਫੰਡ ਆ ਜਿਹੜੇ ਲੈ ਕੇ ਆਉਣ ਔਰ ਜਿਹੜੀ ਝਾਕੀ Punjab ਦੀ ਜਿਹੜੀ ਗਣਤੰਤਰ ਦਿਵਸ ਦੇ ਵਿੱਚ ਸ਼ਾਮਲ ਹੋਣੀ ਹੈ, ਕਿਉਂਕਿ Punjab ਉਹ ਸੂਬਾ ਜਿੱਥੋਂ ਦੇ ਸਾਡੇ ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਨੇ ਦਿੱਤੀਆਂ। ਸੋ ਸਾਡਾ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਕੇਂਦਰ ਸਰਕਾਰ ਨੂੰ ਜ਼ਰੂਰ ਕਰਨਾ ਚਾਹੀਦਾ, Punjab ਦੀ ਝਾਕੀ ਨੂੰ ਸ਼ਾਮਲ ਕਰਨਾ ਚਾਹੀਦਾ ਔਰ ਪੰਜਾਬੀਆਂ ਦਾ ਮਾਣ ਵਧਾਉਣਾ ਚਾਹੀਦਾ।
ਮੈਡੀਕਲ ਮਾਮਲੇ ਦੇ ਵਿੱਚ ਜਿਹੜੇ ਦਿੱਲੀ ਦੀ ਵਿਜੀਲੈਂਸ ਹੈ, ਉਹ ਕਹਿੰਦੀ ਸੀਬੀਆਈ ਨੂੰ ਜਾਂਚ ਦੇਣੀ ਚਾਹੀਦੀ।
ਦੇਖੋ, ਅਸੀਂ ਹਰ ਜਾਂਚ ਲਈ ਤਿਆਰ ਆ। ਸਾਡਾ ਅਸੀਂ ਇੱਕ ਵੀ ਰੁਪਈਆ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਅਸੀਂ ਮੁਹੱਲਾ ਕਲੀਨਿਕ ਦੇ ਵਿੱਚ ਨਹੀਂ ਖਰਚਿਆ। ਮੁਹੱਲਾ ਕਲੀਨਿਕ ਵਿੱਚ Punjab ਸਰਕਾਰ ਨੇ ਆਪਣੇ ਫੰਡਾਂ ਤੋਂ ਅ, ਸਾਰੇ ਛੇ ਸੌ ਸੱਠ ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਆ। ਸੋ ਮੈਂ ਸਮਝਦਾ ਕਿ ਅੱਜ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਚੱਲ ਰਹੀ ਹੈ, ਲੋਕ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਪਸੰਦ ਕਰ ਰਹੇ ਆ, ਕਿਤੇ ਨਾ ਕਿਤੇ ਕੇਂਦਰ ਸਰਕਾਰ ਇਹਦੇ ਤੋਂ ਆਹਤ ਹੈ ਔਰ Punjab ਦੇ ਫੰਡ ਰੋਕ ਕੇ Punjab ਔਰ ਪੰਜਾਬੀਆਂ ਦਾ ਜਿਹੜਾ ਗਲਾ ਘੁੱਟਣਾ ਚਾਹੁੰਦੀ ਹੈ।
ਈਡੀ ਵੱਲੋਂ ਕੇਜਰੀਵਾਲ ਨੂੰ ਫਿਰ ਮੁੜ ਤੋਂ ਬੁਲਾਇਆ।
ਦੇਖੋ, ਗੱਲ ਹੈ ਕਿ ਕੇਜਰੀਵਾਲ ਸਾਹਿਬ ਇੱਕ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਲੀਡਰ ਆ ਔਰ ਉਹਨਾਂ ਨੂੰ ਈਡੀ ਦੀਆਂ ਧਮਕੀਆਂ, ਈਡੀ ਦਾ ਕਿਸੇ ਤਰ੍ਹਾਂ ਦਾ ਵੀ ਡਰ ਹੈ ਜਿਹੜਾ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ। ਈਡੀ ਦਾ ਜੋ ਦਿਲ ਕਰਦਾ ਕਰੇ, ਅਸੀਂ ਡਟ ਕੇ ਆਪਣੇ ਨੇਤਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਖੜੇ ਹਾਂ।
चलाई गई है और स्टॉपेज जलंधर दिया, उसके बारे में बता।
ਅੱਜ ਵੰਦੇ ਭਾਰਤ ਟ੍ਰੇਨ ਅੰਮ੍ਰਿਤਸਰ ਤੋਂ ਦਿੱਲੀ ਲਈ ਨਰਿੰਦਰ ਭਾਈ ਮੋਦੀ ਜੀ ਨੇ ਸ਼ੁਰੂ ਕੀਤੀ ਹੈ। ਇਸ ਦੀਆਂ ਪੰਜ ਹੋਰ ਟ੍ਰੇਨ ਸ਼ੁਰੂ ਕੀਤੀਆਂ ਤੇ ਦੋ ਅੰਮ੍ਰਿਤ ਭਾਰਤ ਟ੍ਰੇਨ ਸ਼ੁਰੂ ਕੀਤੀ ਗਈਆਂ। ਇਹ Punjab ਵਾਸੀਆਂ ਲਈ ਬਹੁਤ ਵੱਡਾ ਤੋਹਫ਼ਾ ਹੈ, ਨਵੇਂ ਸਾਲ ਦੀ ਤੋਹਫ਼ਾ ਕਿਹਾ ਜਾ ਸਕਦਾ ਹੈ। ਇਹ Punjab ਦੇ ਵਾਸੀਆਂ ਨੂੰ ਅੰਮ੍ਰਿਤਸਰ ਜਿਹੜੇ ਸ਼ਰਧਾ ਲਈ ਜਾਂਦੇ ਨੇ, ਉਹਨਾਂ ਲਈ ਬਹੁਤ ਸਮੇਂ ਜਲਦੀ ਪਹੁੰਚ ਸਕਣਗੇ। ਬਹੁਤ ਬਹੁਤ ਸਾਰੇ Punjab ਵਾਸੀਆਂ ਨੂੰ ਮੁਬਾਰਕਬਾਦ।
ਜਿਸ ਤਰੀਕੇ ਦੇ ਨਾਲ ਕ੍ਰੈਡਿਟ ਵਾਰ ਵੀ ਚੱਲ ਰਿਹਾ ਵਾ, ਉਹਦੇ ਤੇ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਇਹ ਨਰਿੰਦਰ ਭਾਈ ਮੋਦੀ ਜੀ ਨੂੰ ਕ੍ਰੈਡਿਟ ਹੈ ਜਿਨ੍ਹਾਂ ਨੇ ਟ੍ਰੇਨ ਸ਼ੁਰੂ ਕੀਤੀ ਹੈ। ਹੋਰ ਕਿਸੇ ਕ੍ਰੈਡਿਟ ਵਾਰ ਕਾਹਦੀ ਹੈ? ਲੋਕਾਂ ਨੂੰ ਫਾਇਦਾ ਹੋਇਆ, ਚੰਗੀ ਗੱਲ ਹੈ।
ਪਰ ਦੂਸਰੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਪੂਰਾ ਪ੍ਰਯਾਸ ਕੀਤਾ ਹੈ ਇਸ ਨੂੰ ਸਟਾਪੇਜ ਦੇਣ।
ਉਹਨਾਂ ਨੇ ਗੱਡੀ ਕਿਸੇ ਨੇ ਟ੍ਰੇਨ ਬਣਾ ਤਾਂ ਲੈਣੀ ਨਹੀਂ ਹੈ, ਬਣਾਣੀ ਹੈ ਸਰਕਾਰ ਨੇ ਫੈਸਲਾ ਕਰਨਾ, ਉਹਨਾਂ ਨੇ ਬਣਾਈ।
ਜੀ ਸਰ, ਜਿਹੜੀ ਇੱਕ ਸੁਗਾਤ ਮਿਲਣ ਜਾ ਰਹੀ ਜਲੰਧਰ ਨੂੰ, ਉਹਦੇ ਬਾਰੇ ਦੱਸ ਦਿਓ ਕੀ ਕਹਿਣਾ ਚਾਹੁੰਦੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਨੂੰ ਤੇ Punjab ਦੇ ਦੁਆਬੇ ਦੇ ਲੋਕਾਂ ਨੂੰ ਅੱਜ ਸ਼ੁਭਕਾਮਨਾ ਦਿੰਦਾ ਕਿ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਕਿ ਪਿਛਲੇ ਬਹੁਤ ਦੇਰ ਦੀ ਇੱਕ ਮੰਗ ਸੀ ਕਿ ਇੱਕ ਸ਼ਤਾਬਦੀ ਚੱਲਣ ਦੇ ਨਾਲ ਟੂਰਿਸਟ ਨੂੰ ਕਈ ਵਾਰ ਟਿਕਟ ਨਹੀਂ ਮਿਲਣਾ, ਕਈ ਵਾਰ ਇੰਡਸਟਰੀ ਦੇ ਲੋਕਾਂ ਨੂੰ ਦਿੱਕਤ ਆਣੀ। ਅੱਜ ਬੰਦੇ ਭਾਰਤ ਚੱਲਣ ਦੇ ਨਾਲ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲੋਕਾਂ ਦਾ ਬੈਨੀਫਿਟ, ਸਮੇਂ ਦੀ ਬਚਤ।
ਕੋਲ ਕਰ ਲਿਓ, ਕੋਲ ਕਰ ਲਓ।
ਅੱਜ ਅਸੀਂ ਆਮ ਆਦਮੀ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਉਹ ਦੁਆਬੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ।
ਹਾਂਜੀ, ਇਸੇ ਜਿਹੜੇ ਆਪਣੇ ਇੱਕ ਸ- ਆਪਣੇ ਕ੍ਰੈਡਿਟ ਜਿਹੜਾ ਚੱਲ ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਦੋਨੇ ਪਾਸੇ ਹਰ ਕੋਈ
ਮੈਂ ਬਹੁਤ ਜਿੰਨੇ ਵੀ ਲੋਕ ਮੈਨੂੰ ਤੁਹਾਡੇ ਚੈਨਲ ਤੇ ਸੁਣਨਾ ਚਾਹੁੰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕ੍ਰੈਡਿਟ ਕਾਰਡ ਕੀ ਹੈ? ਅਗਰ ਅੱਜ ਸਾਢੇ ਪੰਦਰਾਂ ਲੱਖ ਲੋਕਾਂ ਨੇ ਚੁਣ ਕੇ ਅਗਰ ਆਮ ਆਦਮੀ ਪਾਰਟੀ ਦਾ ਬੰਦਾ ਭੇਜਿਆ ਲੋਕ ਸਭਾ ਦੇ ਵਿੱਚ, ਉਹ ਜ਼ਰੂਰ ਜਲੰਧਰ ਦੀ ਆਵਾਜ਼ ਉਠਾਏਗਾ। ਅਗਰ ਅੱਜ ਰਾਜ ਸਭਾ ਦੇ ਵਿੱਚ ਤਿੰਨ ਐਮਪੀ ਆਮ ਆਦਮੀ ਪਾਰਟੀ ਦੇ ਬੈਠੇ ਆ, ਉਹ ਆਪਣੇ ਜਲੰਧਰ ਦੇ ਲਈ ਜ਼ਰੂਰ ਮੰਗ ਉਠਾਣਗੇ। ਅਗਰ ਅੱਜ ਉਹਨਾਂ ਨੇ ਇਹ ਪ੍ਰਯਾਸ ਕੀਤਾ ਹੈ ਤੇ ਅੱਜ ਅਸੀਂ ਸਾਰੇ ਲੋਕ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ।
ਪ੍ਰਯਾਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਕੱਲ੍ਹ ਇਸ ਕੇਂਦਰ ਵੱਲੋਂ ਲੈਟਰ ਜਾਰੀ ਕੀਤਾ ਹੈਗਾ, ਉਹਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਨਾਮ ਜ਼ਿਕਰ ਕੀਤਾ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਵਿੱਚ ਲੈਟਰ ਕੀਤਾ ਸੀ, ਉਹ ਤੋਂ ਬਾਅਦ ਤੇ ਐਮਪੀ ਸਾਹਿਬ ਦਾ ਰਿੰਕੂ ਜੀ ਦਾ ਨਾਮ ਨਹੀਂ ਹੈਗਾ, ਤਾਂ ਲੱਗਦਾ ਕਿ ਇਹ ਕਿਸ ਤਰੀਕੇ ਦੇ ਲੱਗਦਾ?
ਅਸੀਂ ਸੋਮ ਪ੍ਰਕਾਸ਼ ਦਾ ਧੰਨਵਾਦ ਵੀ ਕਰਦੇ ਹਾਂ, ਅਸੀਂ ਵਿਜੇ ਸਾਂਪਲਾ ਦਾ, ਅਸੀਂ ਪੂਰੀ ਬੀਜੇਪੀ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਨਹੀਂ ਕਹਿ ਰਹੇ, ਪਰ ਅੱਜ ਜਲੰਧਰ ਦੇ ਲੋਕਾਂ ਦੇ ਲਈ ਜੇ ਚੁਣ ਕੇ ਸੁਸ਼ੀਲ ਰਿੰਕੂ ਗਿਆ ਤਾਂ ਅਸੀਂ ਉਹਦਾ ਹੀ ਧੰਨਵਾਦ ਕਰਾਂਗੇ ਨਾ, ਕਿਉਂਕਿ ਜੇ ਫਗਵਾੜਾ ਸਟੋਪੇਜ ਮਿਲਿਆ, ਸੋਮ ਪ੍ਰਕਾਸ਼ ਜੀ ਉੱਥੇ ਆਪਣਾ ਕਰਨ ਜੋ ਕਹਿ ਸਕਦੇ। ਜਲੰਧਰ ਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਜਿਹੜਾ ਹਲਕਾ ਨਹੀਂ ਪੈਂਦਾ, ਇਹ ਹਲਕਾ ਜਾਂ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਲਕਾ ਹੈ।
ਅੱਜ ਜਲੰਧਰ ਦੇ ਲੋਕਾਂ ਨੇ ਜਿਹੜਾ ਵਿਸ਼ਵਾਸ ਹੈ ਉਹ ਆਮ ਆਦਮੀ ਪਾਰਟੀ ਤੇ ਕੀਤਾ ਹੈ। ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਧੰਨਵਾਦ ਕਰਨ ਦੇ ਲਈ ਕਾਰਜਕਰਤਾ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ। ਇਸ ਕਰਕੇ ਇਹ ਹੈ ਕਿ ਸਾਡਾ ਕੋਈ ਕ੍ਰੈਡਿਟ ਵਾਰ ਨਹੀਂ, ਅਸੀਂ ਸੇਵਾਦਾਰ ਹਾਂ। ਅਸੀਂ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਜ਼ਮੀਨ ਤੋਂ ਉੱਠ ਕੇ ਲੋਕਾਂ ਦਾ ਕੰਮ ਕਰਦੀ ਹੈ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਲੋਕਾਂ ਦੇ ਨਾਲ ਰੰਗਲਾ Punjab ਬਣਾਉਣ ਦੇ ਲਈ ਜੋ ਸਹਿਯੋਗ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ। ਅਸੀਂ ਕ੍ਰੈਡਿਟ ਵਾਰ 'ਚ ਨਹੀਂ ਪਏ। ਅੱਜ ਅਸੀਂ ਆਪਣੇ ਨੇਤਾ ਔਰ ਜਲੰਧਰ ਦੇ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਤਿੰਨ ਰਾਜ ਸਭਾ ਮੈਂਬਰ, ਇੱਕ ਸਾਡੇ ਲੋਕ ਸਭਾ ਦੇ ਸਾਡੇ ਮੈਂਬਰ ਹੈ, ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਦੁਆਬੇ ਦੇ ਲੋਕਾਂ ਦਾ ਔਰ ਜਲੰਧਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ।
ਠੀਕ ਹੈ। ਹਾਂਜੀ, ਜਿਹੜੇ ਟ੍ਰੇਨ ਅੱਜ ਤੁਸੀਂ ਤੁਸੀਂ ਪਹੁੰਚੇ ਸਵਾਗਤ ਕਰਨ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਅ, ਪਹਿਲੇ ਤਾਂ ਅੱਜ ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੁਬਾਰਕਬਾਦ, ਅ, ਕਿਉਂਕਿ ਜਲੰਧਰ ਵਾਲਿਆਂ ਨੂੰ ਨਵੇਂ ਸਾਲ ਤੇ ਬਹੁਤ ਅ, ਕੀਮਤੀ ਤੋਹਫਾ, ਕੀਮਤੀ ਕਹੂੰਗੀ, ਮਿਲਣ ਜਾ ਰਿਹਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਲੰਧਰ 'ਚ ਵਪਾਰੀ ਵਰਗ ਨੂੰ ਇਸ ਟ੍ਰੇਨ ਨਾਲ ਬਹੁਤ ਫਾਇਦਾ ਹੋਏਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ ਜਲੰਧਰ ਨਿਵਾਸੀਆਂ ਨੂੰ।
ਸਾਰਾ ਸ਼੍ਰੇਅ ਸਤਿਕਾਰ ਕੀ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅ, ਮੈंने ਪਹਿਲੇ ਵੀ ਕਹਾ ਹੈ ਕਿ ਅ, ਜਿਸ ਦੇ ਨਾਲ ਜਲੰਧਰ ਵਾਲਿਆਂ ਨੂੰ ਮੁਬਾਰਕਬਾਦ, ਉਸ ਦੇ ਨਾਲ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਿ ਉਹ ਉਹਨਾਂ ਨੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਡਿਮਾਂਡ ਹੈ ਅਸੀਂ ਅ, ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ। ਸੋ ਹੋਰ ਵੀ ਜਿਹੜੇ ਸੁਪਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਲੰਧਰ ਵਾਲਿਆਂ ਲਈ ਦੇਖੇ ਨੇ, ਫਿਊਚਰ ਵਿੱਚ ਆਪਾਂ ਵੀ ਪੂਰੇ ਕਰਾਂਗੇ।
ਮੈਂ ਇੱਕ ਪਾਸੇ ਤੁਸੀਂ ਪਹੁੰਚੇ ਹੈਗੇ ਆਪਣੇ ਹੋਰ ਜਿਹੜੀ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਇੱਕ ਕ੍ਰੈਡਿਟ ਵਾਰ ਦੀ ਗੱਲ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿਹੜੇ ਇੱਕ ਸੁਗਾਤ ਇੱਕ ਜਲੰਧਰ ਨੂੰ ਮਿਲੀ ਹੈ, ਕ੍ਰੈਡਿਟ ਵਾਰ ਹੋਣਾ ਚਾਹੀਦਾ?
ਅ, ਜੀ, ਜਿਸ ਜਿਸ ਤਰ੍ਹਾਂ ਕਿ ਬੀਜੇਪੀ ਵਾਲੇ ਕਹਿ ਰਹੇ ਸੀ ਕਿ ਅਸੀਂ ਐਪਲੀਕੇਸ਼ਨ ਸਬਮਿਟ ਕਰਾਈ, ਔਰ ਮੈਨੂੰ ਲੱਗਦਾ ਹੈ ਕਿ ਐਪਲੀਕੇਸ਼ਨ ਸਬਮਿਟ ਕਰਾਉਣ ਨਾਲ ਹੀ ਅ, ਅ, ਹਰ ਕੰਮ ਪੂ- ਪੂਰੇ ਨਹੀਂ ਹੁੰਦੇ, ਉਹਦੇ ਪਿੱਛੇ ਬਾਰ-ਬਾਰ ਬੂਸਟ ਅਪ ਵੀ ਕਰਨਾ ਪੈਂਦਾ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਔਰ ਬਾਰ-ਬਾਰ ਕੇਂਦਰੀ ਅ, ਰੇ- ਅ, ਰੇਲ ਮੰਤਰੀ ਅਸ਼ਵਨੀ ਵੈ- ਵੈਸ਼ਨਵ ਜੀ ਨੂੰ ਮਿਲੇ ਔਰ ਜਿਨ੍ਹਾਂ ਦੇ ਰਿਜ਼ਲਟ ਅੱਜ ਸਾਡੇ ਸਾਹਮਣੇ ਹੈ ਕਿ ਟ੍ਰੇਨ ਨੂੰ ਇੱਥੇ ਸਟਾਪੇਜ ਮਿਲੀ।
ਇੱਕ ਬੀਤੇ ਦਿਨੀ ਇੱਕ ਜਿਹੜਾ ਇੱਕ ਲੈਟਰ ਜਾਰੀ ਹੋਇਆ ਸੀ, ਉਹਦੇ ਵਿੱਚ ਆਪਣੇ ਕਿਹਾ ਗਿਆ ਕਿ ਜਿਹੜੇ ਆਪਣੇ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਬਾਈ ਵਿੱਚ ਜਿਹੜੇ ਸੋਮ ਪ੍ਰਕਾਸ਼ ਸੀ, ਉਹਨਾਂ ਨੇ ਲੈਟਰ ਉਹਨਾਂ ਦੇ ਉਹਨਾਂ ਦਾ ਨਾਮ ਜ਼ਿਕਰ ਕੀਤਾ ਗਿਆ ਤੇ ਉਹ ਚੀਜ਼ ਦੇ ਮਤਲਬ ਕਿ
ਮੈਂ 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 ਉਹੀ ਕਿਹਾ ਕਿ ਆਪ ਸਿਰਫ ਐਪਲੀਕੇਸ਼ਨ ਦੇਣ ਨਾਲ ਹੀ ਨਹੀਂ ਹੁੰਦਾ, ਕਿਉਂਕਿ ਅਗਰ ਬਾਈ ਵਿੱਚ ਉਹਨਾਂ ਨੇ ਕੀਤਾ ਸੀ ਤਾਂ ਮੈਨੂੰ ਲੱਗਦਾ ਹੈ ਕਿ ਅ, ਜਿਹੜੀ ਇਹ ਖੁਸ਼ਖਬਰੀ ਹੈ ਪਹਿਲੇ ਉਹਨਾਂ ਨੂੰ ਮਿਲਣੀ ਚਾਹੀਦੀ ਸੀ, ਪਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਪ੍ਰਯਾਸ ਸਦਕਾ ਹੀ ਅੱਜ ਸਟਾਪੇਜ ਮਿਲਿਆ, ਉਹਨਾਂ ਦੀ ਮਿਹਨਤ ਹੀ ਰੰਗ ਲਾਈ।
ਮੈਡਮ- ਮੈਡਮ, ਸਟਾਪੇਜ ਜਲੰਧਰ ਸ਼ਹਿਰ ਦੇ ਜਿਹੜਾ ਜਲੰਧਰ ਕੈਂਟ ਦਿੱਤਾ ਗਿਆ, ਇਹ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਿਟੀ ਦੇ ਵਿੱਚ ਨਹੀਂ ਚਾਹੀਦਾ ਕਿ ਜਨਸੰਖਿਆ ਸਿਟੀ ਜ਼ਿਆਦਾ ਵਾ ਤੇ ਕੈਂਟ 'ਚ ਤੇ ਉਹਦਾ
ਆਏ-
ਲੋਕਾਂ ਦੀ ਇੱਕ ਅਪਰੋਚ ਵੀ
ਉਹ
ਚਲੋ ਅ- ਅਗਰ ਅੱਜ ਜੇ ਜਿਹੜਾ ਸਟਾਪੇਜ ਉਹ ਜਲੰਧਰ ਕੈਂਟ ਨੂੰ ਮਿਲਿਆ, ਸੋ ਸੁ- ਇਹ ਇਹ ਵੀ ਅ, ਬਹੁਤ ਵਧੀਆ ਕੁਐਸਚਨ ਹੈ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਅੱਗੇ ਇਹ ਵੀ ਕੁਐਸਚਨ ਰੱਖਾਂਗੇ ਤੇ ਫਿਊਚਰ ਵਿੱਚ ਉੱਥੇ ਵੀ ਸਟਾਪੇਜ ਦਿਲਾਉਣ ਦੀ ਕੋਸ਼ਿਸ਼ ਕਰਾਂਗੇ।